ਹੋਣ ਦੇ ਕਰਕੇ ਯਾਤਰੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਟੈਕਸੀਆਂ ਦੀ ਡਿਮਾਂਡ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ, ਆਦਮਪੁਰ ਏਅਰਪੋਰਟ ਤੇ ਵੀ IndiGo ਫਲਾਈਟਾਂ ਜਿਹੜੀਆਂ ਨੇ ਰੱਦ ਚੱਲ ਰਹੀਆਂ ਨੇ। ਇਸ ਦੇ ਚੱਲਦਿਆਂ ਲੋਕਾਂ ਨੂੰ ਅ, ਦਿੱਲੀ ਏਅਰਪੋਰਟ ਜਾਣ ਵਾਲੀ ਟੈਕਸੀ ਜਿਹੜੀ ਉਹ ਬੁੱਕ ਕਰਨੀ ਪੈ ਰਹੀ ਹੈ। ਸੰਵਿਧਾਨ ਚੌਂਕ ਦੇ ਵਿੱਚ ਸਥਿਤ ਟੈਕਸੀ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੰਘ ਰਾਜੂ ਨੇ ਦੱਸਿਆ ਕਿ ਉਹਨਾਂ ਦੇ ਕੋਲ ਰੋਜ਼ਾਨਾ ਹੀ ਦਿੱਲੀ ਏਅਰਪੋਰਟ ਜਾਣ ਵਾਲੇ ਪੰਜਾਹ ਦੇ ਕਰੀਬ ਬੁਕਿੰਗ ਆ ਰਹੀ ਹੈ। ਉਹਨਾਂ ਕਿਹਾ ਕਿ ਮਹੀਨਾ ਮਹੀਨਾ ਉਹਨਾਂ ਦੀਆਂ ਗੱਡੀਆਂ ਖੜੀਆਂ ਰਹਿੰਦੀਆਂ ਨੇ ਤੇ ਫਲਾਈਟ ਕੈਂਸਲ ਹੋਣ ਤੋਂ ਪਹਿਲਾਂ ਬੁਕਿੰਗ ਦਸ ਦੇ ਕਰੀਬ ਹੁੰਦੀ ਸੀ। ਯੂਨੀਅਨ ਦੇ ਪ੍ਰਧਾਨ ਦਸ਼ਮੇਸ਼ ਕਾਲਾ ਵਿਰਦੀ ਨੇ ਕਿਹਾ ਕਿ ਜਲੰਧਰ ਤੋਂ ਘਰੇਲੂ ਉਡਾਨਾਂ ਤੋਂ ਜਾਣ ਵਾਲੀ ਲੋਕਾਂ ਦੀ ਗਿਣਤੀ ਘੱਟ ਹੁੰਦੀ ਹੈ, ਪਰ IndiGo ਫਲਾਈਟ ਕੈਂਸਲ ਹੋਣ ਦੇ ਕਰਕੇ ਕੰਮ ਦੇ ਵਿੱਚ ਜਿਹੜੀ ਬੜੋਤਰੀ ਹੈ ਉਹ ਪੰਜਾਹ ਪਰਸੈਂਟ ਤੱਕ ਵਾਧੀ ਹੋਈ ਨਜ਼ਰ ਆ ਰਹੀ ਹੈ। ਤਾਂ ਲੋਕ ਜਿਹੜੇ ਨੇ ਟੈਕਸੀ ਕਰਕੇ ਦਿੱਲੀ ਏਅਰਪੋਰਟ ਵੱਲ ਨੂੰ ਰਵਾਨਾ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਦਸ਼ਮੇਸ਼ ਵਿਰਦੀ ਭਾਜੀ।
ਅੱਛਾ ਜੀ ਵਿਰਦੀ ਸਾਹਿਬ, ਮੈਨੂੰ ਇਹ ਦੱਸੋ, ਤੁਹਾਡਾ ਕੰਮ ਟੈਕਸੀ ਆਪਰੇਟਰ?
ਟੈਕਸੀ ਆਪਰੇਟਰ ਹੈ ਸਰ, ਦੱਸੋ, ਸੇਵਾ ਦੱਸੋ।
ਜਿਹੜੀ ਆਹ IndiGo ਏਅਰਲਾਈਨ ਜਿਹੜੀਆਂ ਇਹ ਦੋ ਸੌ ਫਲਾਈਟਾਂ ਮਿਸ ਹੋਈਆਂ, ਤੁਹਾਡੇ ਟੈਕਸੀ ਨੂੰ ਕੋਈ ਫਰਕ ਪਿਆ ਕੰਮ ਦਾ?
ਸਰ, ਪੰਜਾਹ ਪਰਸੈਂਟ ਕੰਮ ਵੱਧ ਗਿਆ ਕੱਲ ਇੱਕ ਦਿਨ ਦੇ ਵਿੱਚ ਹੀ। ਕੱਲ ਰੱਦ ਹੋਈਆਂ, ਚੌਵੀ ਘੰਟੇ ਵਿੱਚ ਪੰਜਾਹ ਪਰਸੈਂਟ ਕੰਮ ਵੱਧ ਗਿਆ ਸਾਡਾ।
ਓਕੇ, ਤੁਹਾਡਾ ਪੰਜਾਹ ਪਰਸੈਂਟ IndiGo ਫਲਾਈਟਾਂ ਰੱਦ ਹੋਣ ਨਾਲ ਟੈਕਸੀ ਆਪਰੇਟਰਾਂ ਦਾ ਕੰਮ ਵਧਿਆ। ਚਲੋ, ਧੰਨਵਾਦ ਜੀ ਤੁਹਾਡਾ।
ਹਾਂਜੀ ਭਾਜੀ, ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਹਰਦੀਪ ਸਿੰਘ ਰਾਜੂ ਆ, ਪੰਜਾਬ ਦਿੱਲੀ ਟੂਰਿਸਟ ਟੈਕਸੀ ਸਰਵਿਸ।
ਇੱਕ ਮੈਨੂੰ ਦੱਸੋ ਵੀ ਜਿਹੜੀਆਂ ਕੱਲ IndiGo ਦੀਆਂ ਦੋ ਢਾਈ ਸੌ ਫਲਾਈਟ ਰੱਦ ਹੋਈਆਂ, ਉਹਦੇ ਨਾਲ ਆਪਾਂ ਨੂੰ ਕੋਈ ਕੰਮ ਦਾ ਫਰਕ ਲੱਗਾ?
ਹਾਂਜੀ, ਜਿਹੜੀਆਂ ਏਅਰਲਾਈਨ IndiGo ਮਿਸ ਹੋਈਆਂ ਦੋ ਸੌ ਪਲੱਸ ਫਲਾਈਟਾਂ, ਸਾਡਾ ਜਿਹੜਾ ਟੈਕਸੀ ਦਾ ਕੰਮ ਆ ਪੰਜਾਹ ਪਰਸੈਂਟ ਵਧਿਆ ਆ। ਕੱਲ੍ਹ ਦਾ ਸਾਨੂੰ ਕਾਫੀ ਕੰਮ ਮਿਲਿਆ, ਨਹੀਂ ਤਾਂ ਮਹੀਨੇ ਮਹੀਨੇ ਤੋਂ ਕਾਫੀ ਗੱਡੀਆਂ ਖੜ੍ਹੀਆਂ ਸੀ, ਜਿਹੜੀਆਂ ਹੁਣ ਰੈਗੂਲਰ ਕੱਲ੍ਹ ਦੀਆਂ ਗੱਡੀਆਂ ਸਾਡੀਆਂ ਕੰਮ ਤੇ ਜਾ ਰਹੀਆਂ। ਧੰਨਵਾਦ, ਇੱਦਾਂ ਹੀ ਇਹ ਫਲਾਈਟਾਂ ਮਿਸ ਰਹਿਣ।
ਧੰਨਵਾਦ ਜੀ, ਸ਼ੁਕਰੀਆ।
Bureau report, On Point.